ਰੋਸ ਮੁਜ਼ਾਹਰਾ ਹਰ ਰੋਜ਼ ਦੀ ਤਰ੍ਹਾਂ ਕੀਤਾ ਜਾ ਰਿਹਾ ਹੈ। ਪੰਜਾਬ ਮੁਰਦਾਬਾਦ। ਲਤੀਫਪੁਰੇ ਦੇ ਲਈ ਕਾਲਾ ਦਿਨ ਹੈ ਤੇ ਕਾਲਾ ਦਿਨ ਹੀ ਹਰ ਮਹੀਨੇ ਮਨਾਉਂਦੇ ਆ।
ਬਹੁਤ ਧੰਨਵਾਦ। ਦੇਖੋ, ਨਾਰੇਬਾਜ਼ੀ ਲੱਗਦੀ ਵੀ ਆ। ਉਹ ਅਸਲੀ ਮਾਨ ਸਾਹਿਬ ਜੀ ਦਾ ਪੁਤਲਾ ਤੁਸੀਂ ਦੇਖ ਸਕਦੇ ਹੋ ਜਿਹੜਾ।
ਇਸੇ ਤਰੀਕੇ ਪੰਦਰਾਂ ਅਗਸਤ ਨੂੰ ਜਿਹੜਾ ਵੱਡਾ ਇਕੱਠ ਕਰਕੇ ਪੰਦਰਾਂ ਦਿਨ ਮਨਾਇਆ ਜਾਊਗਾ।
ਹਾਂਜੀ ਹਾਂਜੀ ਨਹੀਂ ਨਹੀਂ, ਪੰਦਰਾਂ ਅਗਸਤ ਨੂੰ। ਉਹ ਭਰਾ, ਪਿੱਛੇ ਨੂੰ ਵੀ ਆਇਓ।
ਸਾਡੇ ਲਈ ਆਜ਼ਾਦੀ ਨਹੀਂ ਆ, ਸਾਡੇ ਲਈ ਗੁਲਾਮੀ ਆ।
ਪਤਾ ਨਹੀਂ ਕਿੱਦਾਂ ਕੰਮ ਕਰਦੇ ਤੁਸੀਂ।
ਗੁਲਾਮਾਂ ਦੇ ਘਰਾਂ ਨੂੰ ਉਜਾੜਿਆ ਗਿਆ, ਪੂਰੇ ਪਿੰਡ ਨੂੰ। ਭੱਜਣ ਵਾਲੀ ਸਰਕਾਰ ਮੁਰਦਾਬਾਦ, ਝੂਠ ਤੇ ਫਰੇਬ ਦੀ ਸਰਕਾਰ ਮੁਰਦਾਬਾਦ, ਝੂਠ ਤੇ ਫਰੇਬ ਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਲਤੀਫਪੁਰੇ ਨੂੰ ਉਜਾੜਨ ਵਾਲੀ ਸਰਕਾਰ ਮੁਰਦਾਬਾਦ, ਲਤੀਫਪੁਰੇ ਨੂੰ ਲਤੀਫਪੁਰੇ ਨੂੰ ਉਜਾੜਨ ਵਾਲੀ ਸਰਕਾਰ।
ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ।
ਕੀ ਆ ਆ ਘਾਟਾ ਤੇ ਭੈਣ ਸਾਡੇ ਘਾਟਾ ਦਾ ਬੁੜੀਆਂ ਦੀਆਂ ਤੰਬੋਈ ਬੈਠੀਆਂ, ਗੁੰਡਾ ਕਰਦੀ ਅਸੀਂ ਕਰਦੇ ਆ।
ਭਾਜੀ, ਆਈ ਆ ਗਿਆ ਪੀੜਤ ਪਰਿਵਾਰ।
ਇਹ ਨਹੀਂ ਚੱਲਣਾ ਹੈਗਾ ਯਾਰ।
ਭਾਜੀ, ਆਪਾਂ ਗਏ ਪੀੜਤ ਪਰਿਵਾਰ ਵੀਹ ਮਹੀਨਿਆਂ ਤੋਂ ਲੜਾਈ ਲੜਦੇ ਪਏ ਆ।
ਪੁਲਿਸ ਲੈ ਨਹੀਂ।
ਸਾਡਾ ਸਾਥ ਦਿਓ ਤੁਸੀਂ। ਤੁਹਾਡੇ ਵੀ ਘਰ ਬਾਹਰ ਆ ਗਏ ਨੇ। ਜੇ ਘਰ ਬਾਹਰ ਬਚਾਉਣੇ ਨੇ ਤੇ ਕਿਰਪਾ ਭਾਜੀ।
ਗੱਲ ਕਰਦੇ ਆਇਆ, ਲੋੜ ਨਹੀਂ ਗੱਲ ਕਰਨੀ ਵੀਰ। ਭਾਈ ਸਾਹਿਬ, ਭਾਈ ਸਾਹਿਬ,
ਸੱਤੇ ਸਾਲਾਂ ਦੇ ਬੱਚੇ ਸੀ, ਤੁਸੀਂ ਫਾਂਸੀ ਨੂੰ ਜਿਹੜਾ
ਲੋੜ ਨਹੀਂ ਗੱਲ ਕਰਨੀ ਮੈਂ।
ਘਰ ਦੇ ਵਿੱਚ ਕੱਲੀ ਕੱਲੀ ਗੱਲ ਲਿਖੀ ਜਾ ਰਹੀ ਆ, ਭੁਗਤਣਾ ਪੈਣਾ। ਲਤੀਫਪੁਰਾ ਮੋਰਚਾ ਜਿਹੜਾ ਹਰ ਮਹੀਨੇ ਪੱਕਾ ਹੀ ਰੋਸ ਮਾਰਚ ਕਰਦੇ ਆ। ਇਹ ਹਰ ਮਹੀਨੇ ਇੱਕ ਸਾਡੇ ਦਿਲ ਤੇ ਦਾ ਪ੍ਰਬੰਧ ਹੋ ਜਾਂਦਾ। ਪ੍ਰਬੰਧ ਨਹੀਂ ਕਰਵਾਉਣਾ, ਲਤੀਫਪੁਰੇ ਦੀ ਸੁਰਜੀਤੀ ਕਰਵਾਉਣੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਏ।
ਮੇਰਾ ਨਾਮ ਰੀਟਾ ਦੇਵੀ।
ਆਈ ਕਾਰਨ ਕੀ ਤੁਸੀਂ ਇੱਥੇ ਹੜਤਾਲ ਤੇ ਬੈਠੇ ਹੋ?
ਕਾਰਨ ਇਹੀ ਆ, ਡੇਢ ਸਾਲ ਹੋ ਗਏ ਸਾਨੂੰ ਇੱਥੇ ਟੁੱਟੇ ਫੁੱਟੇ ਮਕਾਨਾਂ ਦੇ ਵਿੱਚ ਰਹਿੰਦੇ। ਸਾਡੇ ਘਰ ਸੀਗੇ ਲਤੀਫਪੁਰ ਵਿੱਚ, ਜਿਹੜੇ ਸਰਕਾਰ ਨੇ ਨੌਂ ਦਸੰਬਰ ਦੋ ਹਜ਼ਾਰ ਬਾਈ ਨੂੰ ਤੋੜ ਕੇ ਢਾਹ ਢੇਰੀ ਕਰਤੇ ਸਾਰੇ ਘਰ। ਕਿਆ ਇੱਕ ਵਾਰੀ ਵੀ ਸਰਕਾਰ ਨੂੰ ਨਹੀਂ ਪਤਾ ਲੱਗਾ ਵੀ ਸਾਡੇ ਘਰ ਟੁੱਟੇ, ਇਹਨਾਂ ਦਾ ਮੁੜ ਵਸੇਵਾ ਕੀਤਾ ਜਾਵੇ?
ਅੱਛਾ ਜੀ।
ਸਾਡੇ ਕੰਮ ਧੰਦੇ ਬੰਦ ਪਏ, ਸਾਡੇ ਬੱਚੇ ਦੀ ਪੜ੍ਹਾਈਆਂ ਖਰਾਬ ਪਈਆਂ ਨੇ, ਨਾ ਅਸੀਂ ਕੋਈ ਕੰਮ ਕਰਨ ਜੋਗੇ। ਸਾਡੇ ਘਰ ਜਿਹੜੇ ਤੋੜੇ ਨੇ, ਆ ਸਾਨੂੰ ਉੱਦਾਂ ਹੀ ਬਣਾ ਕੇ ਦਿੱਤੇ ਜਾਣ। ਸਾਡੀ ਇਹੀ ਮੰਗ ਹੈ। ਅਸੀਂ ਕੋਈ ਸਰਕਾਰ ਦੀ ਪ੍ਰਾਪਰਟੀ ਨਹੀਂ ਮੰਗੀ, ਅਸੀਂ ਕੋਈ ਭਗਵੰਤ ਮਾਨ ਦਾ ਕੋਈ ਮਹਿਲ ਨਹੀਂ ਮੰਗਿਆ। ਸਾਨੂੰ ਇਹੀ ਬੇਨਤੀ ਹੈ ਸਰਕਾਰ ਦੇ ਅੱਗੇ ਹੱਥ ਜੋੜ ਕੇ ਵੀ ਜਿਹੜੇ ਸਾਡੇ ਘਰ ਟੁੱਟਿਆ, ਸਾਨੂੰ ਇੱਥੇ ਕਿ ਸਾਡੀ ਆਪਣੀ ਜਗ੍ਹਾ ਦਿੱਤੀ ਜਾਏ।
ਤੁਹਾਨੂੰ ਢਾਣ ਤੋਂ ਪਹਿਲਾਂ ਇਹਨਾਂ ਵੱਲੋਂ ਕੋਈ ਨੋਟਿਸ ਆਏ ਸੀ?
ਇਹਨਾਂ ਵੱਲ ਇੱਕ ਦਿਨ ਪਹਿਲੇ ਨੋਟਿਸ ਕੀਤਾ ਸੀਗਾ ਵੀ ਤੁਹਾਡੇ ਘਰ ਢਾਹ ਢੇਰੀ ਕਰ ਦੇਣੇ ਆ। ਅਸੀਂ ਸੋਚੇ ਵੀ ਇਦਾਂ ਕਹਿੰਦੇ ਹੋਣੇ ਵੀ ਜਗ੍ਹਾ ਮਹਿੰਗੀ ਹੋਣ ਕਰਕੇ ਸਾਨੂੰ ਡਰਾਉਂਦੇ ਪਏ ਹੋਣੇ ਆ, ਪਰ ਇਹਨਾਂ ਨੇ ਜਿੱਦਾਂ ਨੋਟਿਸ ਕੀਤਾ, ਸਵੇਰੇ ਚਾਰ ਵਜੇ ਸਾਰੇ ਚਾਰ ਚੁਫੇਰੇ ਇਹਨਾਂ ਨੇ ਪੁਲਿਸ ਦਾ ਘੇਰਾ ਪਾ ਲਿਆ।
ਠੀਕ ਹੈ।
ਸਾਨੂੰ ਨੇ ਘਰੋਂ ਨਿਕਲ ਨਹੀਂ ਦਿੱਤਾ।
ਜਿਹੜਾ ਠੀਕ ਹੈ।
ਸਾਡਾ ਸਮਾਨ ਵਿੱਚੇ ਰਹਿ ਗਿਆ।
ਇਸ ਸਰਕਾਰ ਨੇ ਇੰਨਾ ਨਹੀਂ ਸੋਚਿਆ ਵੀ ਮਾਸੂਮ ਬੱਚੇ ਨੇ, ਨਵੀਆਂ ਵਿਆਹੀਆਂ ਵੋਟੀਆਂ ਨੇ, ਜਵਾਨ ਧੀਆਂ ਭੈਣਾਂ ਨੇ, ਸਾਡੇ ਵਾਸਤੇ ਕੋਈ ਟੋਇਲਟ ਦਾ ਪ੍ਰਬੰਧ ਨਹੀਂ ਕੀਤਾ, ਕੋਈ ਨਹਾਉਣ ਧੋਣ ਵਾਸਤੇ ਕੋਈ ਪ੍ਰਬੰਧ ਨਹੀਂ ਕੀਤਾ, ਕੋਈ ਮੈਡੀਕਲ ਸਹੂਲਤ ਨਹੀਂ ਦਿੱਤੀ।
ਹੂੰ ਹੂੰ
ਡੇਢ ਸਾਲ ਤੋਂ ਜਵਾਨ ਧੀਆਂ ਸਾਡੀ ਸੜਕਾਂ 'ਚ ਪੈਂਦੀ ਪੈਂਦੀਆਂ ਨੇ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ, ਤੁਹਾਡੇ ਵੱਲੋਂ ਇਸ ਤਰ੍ਹਾਂ ਹੀ ਰੋਸ ਪ੍ਰਦਰਸ਼ਨ ਕੀਤਾ ਜਾਏਗਾ?
ਅਸੀਂ ਤਾਂ ਇੱਦਾਂ ਕਰਾਂਗੇ, ਸਾਡੇ ਕੋਲ ਹੋਰ ਕੀ ਕੀ ਕਰ ਸਕਦੇ ਅਸੀਂ? ਜਦ ਤੱਕ ਸਾਡੀ ਸਰਕਾਰ ਨਹੀਂ ਸੁਣੇਗੀ, ਅਸੀਂ ਕਿੱਥੇ ਜਾਈਏ? ਸਾਡੇ ਕੋਲ ਇੰਨੀ ਕਮਾਈ ਨਹੀਂ ਹੈਗੀ, ਨਾ ਅਸੀਂ ਕਿਤੇ ਕਿਰਾਏ ਤੇ ਜਾ ਸਕਦੇ, ਨਾ ਕਿਸੇ ਰੈਂਟ ਤੇ ਰਹਿ ਸਕਦੇ। ਮਸਾਂ ਕਿਤੇ ਸਾਡੀ ਰੋਟੀ ਚੱਲਦੀ ਪਈ ਹੈ। ਇੱਕ
ਸੁਣਨ 'ਚ ਇਹ ਵੀ ਹੈ, ਜਦੋਂ ਦਾ ਢਾਇਆ ਤੁਹਾਡੇ ਕਈ ਬੰਦਿਆਂ ਨੂੰ ਹਾਰਟ ਅਟੈਕ ਵੀ ਹੋ ਗਿਆ।
ਹਾਂਜੀ, ਇੱਥੇ ਇੱਕ ਸਾਡੇ ਬਜ਼ੁਰਗ ਇੱਕ ਮਹੀਨਾ ਹੋ ਗਿਆ ਪਿੱਛੇ ਐਕਸਪਾਇਰ ਹੋ ਗਏ। ਇੱਕ ਸਾਡੇ ਹੋਰ ਬਜ਼ੁਰਗ ਸੀਗੇ, ਇੱਕ ਸਾਲ ਪਹਿਲਾਂ ਉਹ ਐਕਸਪਾਇਰ ਹੋ ਗਏ।
ਇਸੇ ਕਾਰਨ ਕਰਕੇ ਹੋਏ ਹੈ।
ਹਾਂਜੀ, ਇੱਕ ਸਾਡੇ ਬਜ਼ੁਰਗ ਜਿਹੜੇ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ, ਉਹ ਕਿਤੇ ਰਿਸ਼ਤੇਦਾਰ ਦੇ ਘਰ ਰਹਿੰਦੇ ਪਏ ਨੇ, ਪੰਜ ਛੇ ਮਹੀਨੇ ਉਹਨਾਂ ਰਹਿੰਦੇ ਪਏ, ਕਿਉਂਕਿ ਉੱਥੇ ਰਹਿ ਨਹੀਂ ਸਕਦੇ।
ਠੀਕ ਠੀਕ ਹੈ।
ਕਈ ਬੱਚੇ ਜਿਹੜੇ ਬਿਮਾਰ ਨੇ, ਇੱਕ ਬਜ਼ੁਰਗ ਸਾਡੇ ਕਿੰਨੇ ਬਿਮਾਰ ਪਏ ਨੇ ਟੈਂਟ ਦੇ ਵਿੱਚ, ਉਹਨਾਂ ਨੂੰ ਪਤਾ ਨਹੀਂ ਕੀ ਲੜ ਗਿਆ ਲੱਤ ਦੇ ਵਿੱਚ, ਉਹਨਾਂ ਦੀ ਲੱਤ ਸਾਰੀ ਖਰਾਬ ਹੋ ਗਈ ਹੈ। ਤੇ।
ਮੈਂ ਤੁਹਾਡਾ
ਸਭ ਤੋਂ ਪਹਿਲਾਂ ਤਾਂ ਤੁਹਾਡਾ ਵੀਰ ਦਾ ਜਿਹੜੇ ਸੋਸ਼ਲ ਮੀਡੀਆ ਤੇ ਜਾਂ YouTube ਚੈਨਲਾਂ ਤੇ ਇਸ ਜ਼ੁਲਮ ਦੇ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋ ਲਤੀਫਪੁਰੇ ਦੀ, ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਤੁਹਾਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵੀਰ ਸਿੰਘ ਖਾਲਸਾ ਸੰਮਤੀ ਹੈ, ਕਿਸਾਨ ਯੂਨੀਅਨ ਅੰਮ੍ਰਿਤਸਰ ਦਾ ਮੈਂ ਪ੍ਰਧਾਨ ਹਾਂ।
ਠੀਕ ਹੈ ਜੀ।
ਤੇ ਜਿਹੜਾ ਇਹ ਲਤੀਫਪੁਰਾ ਢਾਇਆ ਗਿਆ, ਇਹ ਛਿਹੱਤਰ ਸਾਲ ਪਹਿਲਾਂ ਵੀ ਪਰਿਵਾਰ ਉੱਜੜ ਕੇ ਆਏ ਨੇ ਪਾਕਿਸਤਾਨ ਤੋਂ, ਜਦੋਂ ਇੰਡੀਆ ਤੇ ਪਾਕਿਸਤਾਨ ਦੀ ਵੰਡ ਹੋਈ ਆ।
ਠੀਕ ਹੈ।
ਉਸ ਟਾਈਮ ਉੱਧਰ ਸਾਰੇ ਕਾਰੋਬਾਰ ਛੱਡ ਕੇ ਬਜ਼ੁਰਗ ਹੋ ਰਿਹਾ ਏ। ਤੇ ਜਿਹੜਾ ਇਹ ਲਤੀਫਪੁਰਾ ਪਿੰਡ ਹੈ, ਦੋ ਸੌ ਸਾਲ ਪੁਰਾਣਾ ਪਿੰਡ ਆ, ਇਤਿਹਾਸ ਦੇ ਵਿੱਚ ਆਉਂਦਾ। ਪਹਿਲਾਂ ਖਾਲਸਾ ਰਾਜ ਦੇ ਹਿੱਸੇ ਵਿੱਚ ਰਿਹਾ, ਫਿਰ ਅੰਗਰੇਜ਼ ਹਕੂਮਤ ਦੇ ਹਿੱਸੇ ਵਿੱਚ ਰਿਹਾ, ਅੱਜ ਇੰਡੀਅਨ ਹਕੂਮਤ ਦੇ ਹਿੱਸੇ ਵਿੱਚ ਹੈ। ਇੱਥੇ ਜਿਹੜੇ ਪਰਿਵਾਰ ਸੀ ਮੁਸਲਮਾਨ ਸੀ ਸਾਰੇ, ਉਹਨਾਂ ਦੇ ਬਜ਼ੁਰਗ ਦੇ ਨਾਂ ਤੇ ਹੀ ਇਹ ਲਤੀਫਪੁਰਾ ਪਿੰਡ ਵਸਿਆ ਸੀ। ਤੇ ਉਹ ਸਾਰੇ ਉੱਜੜ ਕੇ ਵਿਚਾਰੇ ਪਾਕਿਸਤਾਨ ਚਲੇ ਗਏ। ਪਾਕਿਸਤਾਨ ਤੋਂ ਉੱਜੜ ਕੇ ਇਹਨਾਂ ਜਗ੍ਹਾਵਾਂ ਤੇ ਬੈਠ ਗਏ। ਉਸ ਹੱਕ ਦੇ ਮੁਤਾਬਕ ਜਿਹੜਾ ਕਿ ਸੈਂਟਰ ਸਰਕਾਰ ਨੇ ਬਣਾਇਆ ਸੀ ਮੁੜ ਵਸੇਵਾ ਕਾਨੂੰਨ, ਉਹਦੇ ਮੁਤਾਬਕ ਬੈਠੇ ਸੀ। ਪਹਿਲ ਦੇ ਆਧਾਰ ਤੇ ਇਹਨਾਂ ਦਾ ਉਹ ਹੱਕ ਬਣਦਾ ਤੇ ਜਿਹੜੇ ਉੱਜੜ ਕੇ ਆਏ ਪਰਿਵਾਰ ਨੇ ਸਾਰੇ ਪਾਕਿਸਤਾਨ ਤੋਂ, ਇਹਨਾਂ ਨੂੰ ਇਹਨਾਂ ਦਾ ਮੁੜ ਵਸੇਵਾ ਕਾਨੂੰਨ ਦੇ ਰਾਹੀਂ ਪਹਿਲਾਂ ਵਸਾਉਣ ਦਾ ਹੱਕ ਸੀ। ਤੇ ਉਲਟਾ ਭਗਵੰਤ ਮਾਨ ਦੀ ਸਰਕਾਰ ਨੇ ਨੌ ਦਸੰਬਰ ਦੋ ਹਜ਼ਾਰ ਬਾਈ ਨੂੰ ਜਮਹੂਰੀਅਤ ਦਾ ਦਿਨ ਸੀ, ਦਸ ਦਸੰਬਰ ਹੁੰਦਾ ਪੂਰੇ ਆਪਾਂ ਵਿਸ਼ਵ ਵਿੱਚ ਮਨਾਉਂਦੇ ਹਾਂ, ਉਹ ਜਮਹੂਰੀਅਤ ਦਾ ਕਤਲ ਕਰਕੇ ਇੱਕ ਦਿਨ ਪਹਿਲਾਂ ਹੀ ਇਹਨਾਂ ਨੂੰ ਉਜਾੜ ਦਿੱਤਾ ਗਿਆ।
ਅੱਜ ਉਸ ਦੇ ਸਬੰਧ ਵਿੱਚ ਤੁਹਾਡੇ ਵੱਲੋਂ ਰੋਸ ਮਾਰਚ ਕੱਢਿਆ ਗਿਆ?
ਹਾਂਜੀ, ਇੱਥੇ ਹਰ ਰੋਜ਼ ਭੁੱਖ ਹੜਤਾਲ ਚੱਲਦੀ ਆ ਤੇ ਹਰ ਰੋਜ਼ ਪੰਜ ਵਜੇ, ਸਾਢੇ ਪੰਜ ਵਜੇ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਹੁੰਦਾ।
ਠੀਕ ਹੈ। ਕਿਸ ਦਾ ਪੁਤਲਾ ਫੂਕਿਆ ਜਾਂਦਾ?
ਪੰਜਾਬ ਦੀ ਸਰਕਾਰ ਦਾ, ਇੰਪਰੂਵਮੈਂਟ ਟਰਸਟ ਦਾ, ਵਿੱਚੇ ਚੇਅਰਮੈਨ ਦਾ, ਵਿੱਚੇ ਜਲੰਧਰ ਦੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਨਸਾਨੀਅਤ ਦਾ ਕਤਲ ਕੀਤਾ, ਉਹ ਸਾਰਿਆਂ ਦਾ ਇੱਥੇ ਪੁਤਲਾ ਫੂਕਿਆ ਜਾਂਦਾ।
ਠੀਕ ਹੈ। ਠੀਕ ਜੀ, ਕੀ ਨਾਮ ਹੈ ਤੁਹਾਡਾ?
ਹਰਚਰਨ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਇਸ ਵੇਲੇ ਜੌਬ ਕਰਦਾ ਨੰਗਲ ਤੋਂ, ਨੰਗਲ ਤੋਂ ਆਇਆ। ਮੇਰਾ ਘਰ ਇੱਥੇ ਢੱਠਾ, ਲਾਸਟ ਘਰ ਮੇਰਾ ਢੱਠਿਆ ਹੈ।
ਅੱਛਾ।
ਹਾਲੇ ਕਿ ਉਹ ਆਉਂਦਾ ਵੀ ਨਹੀਂ ਵਿੱਚ, ਅੱਧਾ ਘਟਾਇਆ ਜਾਂ ਪਤਾ ਨਹੀਂ ਉਹ ਢਾਹ ਕੇ ਫਿਰ ਚੱਲ।
ਅੱਜ ਤੁਹਾਡੀ ਭੁੱਖ ਹੜਤਾਲ ਕਰਨ ਦਾ ਕਾਰਨ ਕੀ ਹੈ?
ਕਾਰਨ ਇਹ ਕਿ ਸਾਡੀ ਸਰਕਾਰ ਸੁਣੇ ਸਾਡੀ, ਕੁਝ ਨਾ ਕੁਝ ਹੱਲ ਕੱਢੇ। ਕਿਉਂ ਸਾਡਾ ਸਾਰੇ ਪ੍ਰੂਫ ਇਹ ਖੋਹਦੇ ਨੇ, ਕਿਉਂ ਨਹੀਂ ਸਾਨੂੰ ਇਹ ਹੱਕ ਸਾਡਾ ਦਿੰਦੇ?
ਕਿੰਨੇ ਚਿਰ ਹੋ ਗਿਆ ਢਾਏ ਨੂੰ?
ਤਾਂ ਅੱਜ ਤਕਰੀਬਨ ਵੀਹ ਮਹੀਨੇ ਹੋ ਗਏ ਨਾ, ਵੀਹ ਮਹੀਨੇ ਹੋ ਗਏ, ਇੱਕਵਾਂ ਮਹੀਨਾ ਲੱਗ ਗਿਆ।
ਵੀਹ ਮਹੀਨੇ ਆ ਜੀ, ਇੱਕੀ ਚੱਲ।
ਦੇਖਿਆ ਜਾਵੇ ਸਰਕਾਰ ਤੁਹਾਡੀ ਸੁਣਦੀ ਕਿਉਂ ਨਹੀਂ? ਵੀ ਤੁਸੀਂ ਐਮਪੀ ਨੂੰ ਮਿਲੇ ਹੋ, ਐਮਐਲਏ ਨੂੰ ਮਿਲੇ ਹੋ, ਸੀਐਮ ਸਾਹਿਬ ਵੀ ਆ ਕੇ ਤੁਹਾਡੇ ਕੋਲ ਮਿਲ ਕੇ ਗਏ।
ਸੀਐਮ ਸਾਹਿਬ ਵਾਅਦਾ ਕੀਤਾ ਕਿ ਅਸੀਂ ਟੇਬਲ ਮੀਟਿੰਗ ਕਰਾਂਗੇ, ਕਰੇ ਅਸੀਂ ਕਰਾਂਗੇ ਉਹਨਾਂ ਨਾਲ ਗੱਲ।
ਕਿੰਨੇ ਕੁ ਚਿਰ ਤੋਂ ਵਾਅਦਾ ਕੀਤਾ ਹੈ?
ਉਹ ਤਕਰੀਬਨ ਹੋ ਗਿਆ ਪਿਛਲੇ ਮਹੀਨੇ ਦਾ।
ਅੱਛਾ ਜੀ,
ਹਾਂ, ਪਿਛਲੇ ਮਹੀਨੇ ਨੌ ਨੂੰ ਸੀ ਨਾ, ਪਿਛਲੇ ਮਹੀਨੇ ਦੀ ਨੌ ਨੂੰ ਉਹਨਾਂ ਨੇ ਕਿਹਾ ਕਿ ਉਹਦੇ ਬੰਦੇ ਨੇ ਅੱਗੋਂ ਜਿਹੜਾ ਉਹਦਾ ਅਫਸਰ ਹੀ, ਉਹਨੇ ਕਿਹਾ ਕਿ ਮੈਂ ਤੁਹਾਡੀ ਕਰਾਂਗਾ ਮੀਟਿੰਗ।
ਠੀਕ ਹੈ।
ਹਾਂ ਕਰੇ, ਉਹ ਨਹੀਂ ਕਰ ਰਿਹਾ। ਇੱਥੇ ਆਣ ਕੇ ਜੋ ਵੀ ਬੰਦੇ ਉਹ ਕਰ ਲੈਂਦਾ, ਉਹਦਾ ਉਹਨਾਂ ਦੇ ਨਾਲ ਗੱਲ ਕਰ ਲੈਂਦੇ ਨੇ। ਜਿਹੜੇ ਉਹਨਾਂ ਦੇ ਬੰਦੇ ਨਾਰਮਲ ਹੈਗੇ ਨੇ, ਸਾਡੇ ਵਾਸਤੇ ਕੋਈ ਉਹਦੇ ਕੋਲ ਟਾਈਮ ਨਹੀਂ ਹੈਗਾ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਇਸੇ ਤਰ੍ਹਾਂ ਭੁੱਖ ਹੜਤਾਲ ਤੇ ਬੈਠੇ ਰਹੋਗੇ?
ਹਾਂ, ਜ਼ਰੂਰ ਹੋਏਗਾ। ਇੰਨਾ ਚਿਰ ਹੋ ਗਿਆ, ਅਸੀਂ ਰੱਖਦੇ ਰਵਾਂਗੇ, ਕੋਈ ਗੱਲ ਨਹੀਂ। ਅਸੀਂ ਕਿੱਥੇ ਜਾਣਾ? ਸਾਡੇ ਜਦ ਘਰ ਹੱਕ, ਸਾਡਾ ਹੱਕ ਦੇਣ। ਪਿੰਡ ਹੈ ਲਤੀਫਪੁਰਾ, ਪਿੰਡ ਹੀ ਪਿੰਡ ਚ ਆਇਆ, ਪਿੰਡ ਕਦੀ ਇਸ ਤਰ੍ਹਾਂ ਨਹੀਂ ਕਿ ਚਾਹੁੰਦੇ।
ਕਿੰਨੇ ਮਕਾਨ ਸੀ ਇਹਦੇ ਵਿੱਚ?
ਇਹਦੇ ਵਿੱਚ ਤਕਰੀਬਨ ਬੱਤੀ ਕੁ ਹੈਗੇ, ਪ੍ਰੂਫ ਗਵਰਨਮੈਂਟ ਦੇ ਕੋਲ ਹੈਗਾ, ਕਿਤੇ ਕਿਤੇ ਢਾਏ ਨੇ।
ਅੱਛਾ ਜੀ,
ਜਿੱਦਾਂ ਸਾਡੇ ਕੋਲ ਵੀ ਪ੍ਰੂਫ ਹੈਗੇ ਨੇ ਸਾਡੇ, ਅਸੀਂ ਦਿਆਂਗੇ।
ਠੀਕ ਹੈ।
ਹਾਂਜੀ, ਉਸ ਹਿਸਾਬ ਨਾਲ ਜਿਹੜਾ ਹੱਕ ਬਣਦਾ ਉਹਨੂੰ ਦੇਣ।